Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਸਮਾਓ, ਜ਼ਿਲ੍ਹਾ ਆ ਗਿਆ ਬਾਈ ਨੂੰ ਮਾਨਸਾ, ਬਾਈ ਅਮਨਪ੍ਰੀਤ ਦੇ ਘਰੋਂ ਵੀਡੀਓ ਆ। ਬਾਈ ਜੀ ਤਾਜੀ ਝੋਟੀ ਸੂਈ ਆ ਅੱਜ ਸਵੇਰੇ ਹੀ, ਦੋ ਅਪ੍ਰੈਲ ਦੀ ਵੀਡੀਓ ਬਾਈ, ਦੋ ਅਪ੍ਰੈਲ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੀ। ਬੱਚਾ ਇਹਨੇ ਫੀਮੇਲ ਕੱਟੀ ਨੂੰ ਜਨਮ ਦਿੱਤਾ, ਸੂਆ ਦੂਸਰਾ। ਸਾਰੀ ਗੱਲਬਾਤ ਆਪਾਂ ਬਾਈ ਅਮਨਪ੍ਰੀਤ ਨਾਲ ਕਰਦੇ ਆਂ, ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦਿੰਦੇ ਆ, ਮੁੱਲ ਵਾੜੀ ਸਾਰਾ ਵੀਡੀਓ ਦੇ ਵਿੱਚ ਕਰਾਵਾਂਗੇ। ਬਾਕੀ ਝੋਟੀ ਤੁਸੀਂ ਸੁਨੱਖੀ ਦੇਖ ਲਓ, ਮੂੰਹ ਦੀ, ਸਰੀਰ ਦੀ। ਆ ਜਾ ਬਾਈ ਅਮਨ, ਪਹਿਲਾਂ ਤਾਂ ਵੀਰੇ ਆਪਦਾ ਮੋਬਾਈਲ ਨੰਬਰ ਬੋਲ ਦੇ।
ਚੁਰਾਸੀ ਦੋ ਸੌ ਤਿਹੱਤਰ ਬਾਈ ਬਿਆਸੀ ਤਿੰਨ ਸੌ ਅਠੱਤੀ, ਪਿੰਡ ਸਮਾਉਂ।
ਠੀਕ ਆ, ਪਿੰਡ ਸਮਾਓ, ਜ਼ਿਲ੍ਹਾ ਮਾਨਸਾ ਹਨਾ, ਭਿੱਖੀ ਦੇ ਬਿਲਕੁਲ ਨਾਲ ਵੀਰੇ ਪਿੰਡ ਰਹਿ ਗਿਆ।
ਹਾਂ ਬਾਈ, ਜ਼ਿਲ੍ਹਾ ਮਾਨਸਾ ਬਾਈ।
ਕਿੰਨਵਾਂ ਸੂਆ ਝੋਟੀ ਸੂਈ ਆ ਬਾਈ?
ਦੂਜਾ ਸੂਆ ਝੋਟੀ ਹੈ ਬਾਈ ਆਪਣੀ।
ਠੀਕ ਆ, ਸਵੇਰੇ ਸੂਈ ਆ।
ਹਾਂ ਬਾਈ, ਸਵੇਰੇ ਦਸ ਕੁ ਵਜੇ ਸੂਈ ਹੈ।
ਠੀਕ ਆ ਠੀਕ ਆ, ਜੇਰ ਹਜੇ ਪੈਣੀ ਬਾਕੀ ਆ ਹਨਾ।
ਹਾਂ, ਜੇਰ ਪੈਣ ਵਾਲੀ ਰਹਿੰਦੀ ਆ।
ਆ ਲੜ ਲਮਕੀ ਜਾਂਦਾਗਾ, ਮੜੀ ਤੋਰ ਲਗੇ ਫਿਰ ਬਾਈ ਵੀਡੀਓ ਦੇ ਵਿੱਚ ਆਪਾਂ ਤੋਰ ਕੇ ਦਿਖਾ ਦਿੰਨੇ ਆ।
ਹਾਂ
ਪਿੰਡ ਬਾਈ ਦਾ ਸਮਾਓ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਬਹਿਣੀ ਤੋਂ ਦੂਸਰੀ ਸਾਈਡ ਵਾਲਾ ਵੀਰੇ ਹਲਕਾ ਜਿਹਾ ਥਣ ਆ, ਉਹ ਚੋਂ ਸਾਈਡ ਰੱਖਦੀ ਆ ਤੇ ਮਾੜਾ ਮੋਟਾ ਜਿਹਾ ਆਪ ਨਾ ਦੁੱਧ ਛਿੱਟਦੀ ਆ ਜਦੋਂ ਫੁੱਲ ਬਾਈ ਕਹਿੰਦਾ ਪਸਮ ਜੇ। ਬਾਕੀ ਦੁੱਧ ਦੱਧ ਬਾਈ ਬਰਾਬਰ ਆ ਕਿ ਕਿਵੇਂ ਹੈਗਾ ਮਾੜਾ ਮੋਟਾ ਫਰਕ?
ਹਾਂ ਬਾਈ, ਬਰਾਬਰ ਆ ਦੁੱਧ, ਮਾੜਾ ਮੋਟਾ ਉੱਨੀ ਇੱਕੀ ਦਾ ਕੀ ਕਹਿਣਾ ਫਰਕ ਹੋਵੇ।
ਅੱਛਾ, ਦੁੱਧ ਬਾਈ ਕਹਿੰਦਾ ਬਰਾਬਰ ਆ, ਉੱਨੀ ਇੱਕੀ ਦਾ ਮਾੜਾ ਮੋਟਾ ਫਰਕ ਹੋ ਸਕਦਾ।
ਹਾਂ ਬਾਈ,
ਜਦੋਂ ਫੁੱਲ ਪਸਮ ਜੇ ਬਾਈ ਕਹਿੰਦਾ ਉਦੋਂ ਤੋਂ ਕੇ ਸਿੱਟਣ ਲੱਗ ਜਾਂਦੀ ਆ।
ਉਦੋਂ ਤੋਂ ਕਹਿ ਛੱਡਦੀ ਆ ਬਾਈ ਇੱਕ ਨਾ
ਹੁਣ ਆਹ ਦੇਖੋ ਕੱਟੀ ਨੂੰ ਆਪਾਂ ਮੂੰਹ ਲਵਾਇਆ ਸੀਗਾ ਤੇ ਤਾਂ ਕਰਕੇ ਬਾਈ ਕਹਿੰਦਾ ਆਹ ਸਿੱਟਦੀ ਆ। ਆਹ ਦੇਖੋ ਬਹਿਣੀ ਤੋਂ ਦੂਸਰੇ ਪਾਸੇ ਵਾਲਾ। ਤੇ ਬੱਚਾ ਬਾਈ ਕੱਟੀ ਹੈਗੀ ਇਹਦੇ ਪਿੱਛੇ ਹਨਾ।
ਕੱਟੀ ਬਾਈ। ਹਾਂ, ਹਰਿਆਣੇ ਦੀ ਸੀ ਮੁੱਲ।
ਹਾਂ, ਹਰਿਆਣੇ ਚੋਂ ਤੁਸੀਂ ਤੋਕੜ ਗੱਭਣ ਲੈ ਕੇ ਆਏ ਸੀ ਹਨਾ।
ਹਾਂ ਬਾਈ, ਤੋਕੜ ਗੱਬਣ ਲਿਆਂਦੀ ਸੀ ਆਪਾਂ ਨੇ।
ਠੀਕ ਆ ਠੀਕ ਹੈ। ਤੇ ਬਾਈ ਅਮਨਪ੍ਰੀਤ ਜੇ ਮੁੱਲ ਦੀ ਗੱਲ ਕਰੀਏ ਇਹਦਾ?
ਮੁੱਲ ਬਾਈ ਹੁਣ ਤਾਂ ਦੇਖਦੇ ਆ ਤੇਰੇ ਸਾਹਮਣੇ ਆ, ਮੰਨ ਲਾ ਝੋਟੀ ਦੋ ਲੱਖ ਦੀ ਸੀ, ਆਪਾਂ ਮੁੱਲ ਇੱਕ ਸੱਠ ਕਰਦੇ ਆ ਬਾਈ ਲੈਣ ਦੇ।
ਹਾਂ ਠੀਕ ਹੈ, ਬਾਕੀ ਬਾਈ ਝੋਟੀ ਬਹੁਤ ਚੰਗੀ ਸੀਗੀ ਬਾਈ ਦੀ। ਗੱਲ ਕਰ ਹੁਣ ਜਿਹੜਾ ਮਾੜਾ ਹੈ ਬਾਈ ਕਹਿੰਦਾ ਫਲਟ ਦਾ ਕਰਕੇ ਉਹ ਜਿਹਾ ਆਪਾਂ ਮੁੱਲ ਕਹਿੰਦਾ ਇੱਕ ਸੱਠ ਕਰਦਾ।
ਹਾਂ, ਉਹ ਆਪਾਂ ਬਾਈ ਵੀਡੀਓ 'ਚ ਦੱਸਤਾ ਅਗਲੇ ਨੂੰ। ਹਾਂ ਬਾਈ, ਮਾਨ ਤਾਨ ਕਰ ਦਾਂਗੇ ਬਾਈ, ਕੋਈ ਨਹੀਂ।
ਇਹ ਚੋਂ ਮੌਕੇ ਤੇ ਕੋਈ ਮਾਨਤਾਨ, ਮੌਕੇ ਤੇ ਛੋਟ ਛੱਪਾ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ।
ਹਾਂ
ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਮਾੜੀਆਂ ਧਾਰਾ ਮਾਰੇਗਾ ਬਾਈ ਸਾਰੇ ਹੁਣ? ਆਹ ਬਾਲਟੀ ਰੱਖ ਲੈ, ਬਾਲਟੀ ਲੈ ਲੈ, ਥੱਲੇ ਨਹੀਂ ਧਾਰਾ ਮਾਰਦੇ ਆ।
ਹਾਂ ਬਾਈ, ਮਾਰ ਕੱਟੀ।
ਆਹ ਦੇਖੋ ਬਾਈ ਤੁਹਾਨੂੰ ਬਾਲਟੀ 'ਚ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ। ਮਾਰ ਦੇ ਚਾਰੇ ਥਾਂ ਦਾ, ਕੋਈ ਨਾ ਕੋਈ ਡੋਲ ਲੱਭਾ। ਆਹ ਦੇਖੋ ਬਾਈ ਧਾਰਾਂ ਚੈੱਕ ਕਰ ਲਓ, ਪਿਛਲੇ ਨਾਲ ਵੀ ਮਾਰ ਦੇ ਬਾਈ। ਧਾਰ ਧੂਰ ਵੀਰੇ ਜਮਾ ਬਰਾਬਰ ਆ ਜਮਾ ਪਰਲੇ ਕਰਕੇ ਹੈ।
ਹਾਂ ਬਾਈ, ਥੋੜਾ ਜਿਹਾ ਮੰਨ ਲਓ ਜਿਆਦਾ ਮਾੜਾ ਥੋੜਾ ਜਿਹਾ ਹਲਕਾ ਜਿਹਾ ਥਣਾ ਉਹ।
ਅੱਛਾ ਵੀ ਪੋਲਾ ਵੱਧ ਆ।
ਹਾਂ, ਥੋੜਾ ਜਿਹਾ ਪੋਲਾ ਵੱਧ ਹੈ, ਉਹ ਆਪਾਂ ਅਗਲੇ ਨੂੰ ਦੱਸਤਾ ਬਾਈ।
ਹਾਂ ਠੀਕ ਆ ਠੀਕ ਆ ਬਾਈ।
ਹਾਂ।
ਇਹ ਦੇਖ ਲਓ ਬਾਈ ਧਾਰਾਂ ਧੂਰਾਂ ਦੀ ਬਾਈ ਕਹਿੰਦਾ ਜਮਾ ਸਾਫ ਆ। ਜਿਹੜਾ ਮਾੜਾ ਮੋਟਾ ਫੜਤ ਹੈਗਾ ਵੀਰੇ ਉਹ ਬਾਈ ਨੇ ਦੱਸਤਾ, ਕੋਈ ਆਪਾਂ ਲੁਕੋ ਕੇ ਰੱਖ ਗਏ ਹਨਾ, ਬਾਅਦ ਚੋਂ ਬੰਦਾ ਕੋਲੇ ਆਵੇ ਫਿਰ ਗੱਲ ਹੋ ਜਾਂਦੀ ਹੈ ਖਰਾਬ। ਹੁਣ ਵੀਡੀਓ ਦੇਖ ਕੇ ਉਹੋ ਜਿਹੇ ਹਿਸਾਬ ਨਾਲ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਬੱਚਾ ਬਾਈ ਇਹਦੇ ਪਿੱਛੇ ਕੱਟੀ ਆ ਗਈ ਤੇ ਆਹ ਤੁਹਾਡੇ ਸਾਹਮਣੇ ਝੋਟੀ ਖੜੀ ਆ, ਦੂਸਰਾ ਸੂਆ ਝੋਟੀ ਸੂਈ ਆ। ਵੀਡੀਓ 'ਚ ਤਰੀਕ ਵੀ ਆਪਾਂ ਤੁਹਾਨੂੰ ਕਨਫਰਮ ਕਰਾਤੀ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਵੀਡੀਓ ਦੇਖਣੀ ਸਾਰੇ ਬਾਈਆਂ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।